ਡਰੋਨ ਰੈਡੀ ਕਰਾਓ ਡਰੋਨ। ਗਲੀ 'ਚ ਛੋਟ ਨਾ ਕਰਾ ਦਈਏ ਤੁਰੇ ਆਂਦੇ ਦਾ, ਉਹ ਤੋਂ ਨੁੱਕਰ ਤੋਂ ਆ ਗਲੀ ਬੜੀ ਸ਼ਾਨ।
ਸਰ, ਵੇਟ ਕਰਿਓ। ਵੇਟ ਵੇਟ ਵੇਟ। ਆਓ ਸਰ, ਦੇਖਿਓ ਭਾਜੀ, ਤੁਸੀਂ ਥੋੜਾ ਜਿਹਾ ਆ ਜਾਓ ਪਿੱਛੇ ਹੁਣ।
ਨਾਲ ਆ ਗਈ।
ਦੇਖਿਓ ਭਾ ਥੋੜਾ ਜਿਹਾ।
ਇੱਕ ਮਿੰਟ, ਉਹ ਪਿੱਛੇ ਹੋਣਾ ਦੇ ਨਾ ਹੁਣ ਸਾਰੀ।
ਆ ਮੁੰਡਿਆਂ ਨੂੰ ਪਿੱਛੇ ਕਰੋ।
ਕਰ ਲੈਂਦੇ ਇਹਨਾਂ ਨੂੰ।
ਕਰਦੇ, ਮੈਂ ਸਕਰੀਨ ਕੋਲ ਜਾਂਦਾ ਖੜ। ਚਲੋ, ਤੁਸੀਂ ਕਰ ਲਓ।
ਬਿੱਟੂ ਆ।
ਉਹ ਪਿੱਛੇ।
ਜਿਹੜਾ ਖੜੀ ਜਾਂਦਾ ਉਹ।
ਚਰਖੜੀ ਆ। ਚਲੋ ਆਪਾਂ ਅਗਲੇ ਲੈ ਜਾਈਏ, ਇੱਧਰ ਘੁੰਮ ਰੋਡ ਜਾ।
ਥੱਲੇ ਲਿਆਓ, ਆਪਣੇ ਲਾਗੇ ਲਿਆਓ ਪਿੱਛੇ।
ਹਾਂਜੀ ਸਰ, ਇਹ ਡਰੋਨ ਲਾ ਕੇ ਜਿਹੜੇ ਡੋਰ ਫੜੀ ਜਾ ਰਹੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਅ, ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀ ਹਦਾਇਤਾਂ ਤੇ ਇਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਦੋ ਮੌਤਾਂ ਚਾਈਨੀਜ਼ ਡੋਰ ਦੇ ਨਾਲ ਹੋ ਚੁੱਕੀਆਂ ਨੇ, ਉਹਦੇ ਵੀ ਖਿਲਾਫ ਅਸੀਂ ਉਹਨਾਂ ਦੀ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਚਾਈਨੀਜ਼ ਡੋਰ ਦੇ ਖਿਲਾਫ ਬੜੇ ਵੱਡੇ ਪੱਧਰ ਤੇ ਜਿਹੜੀ ਆ ਇਹ ਅਭਿਆਨ ਚਲਾਇਆ। ਉਹਦੇ ਵਿੱਚ ਅਸੀਂ ਇੱਕ ਤਾਂ ਰਿਕਵਰੀ ਕਰ ਰਹੇ ਹਾਂ, ਜਿਹੜੇ ਚਾਈਨੀਜ਼ ਡੋਰ ਵੇਚਣ ਵਾਲੇ ਆ, ਸਿੱਧੇ ਤੌਰ ਤੇ ਉਹਨਾਂ ਨੂੰ ਰਿਕਵਰ ਕਰਕੇ ਚਾਈਨੀਜ਼ ਗੱਟੂ, ਉਹਨਾਂ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ ਆ। ਦੂਸਰਾ, ਅਸੀਂ ਡਰੋਨ ਦੀ ਸਹਾਇਤਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਜਿਹੜੇ ਜ- ਚਾਈਨੀਜ਼ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲੇ ਨੌਜਵਾਨ ਬੱਚੇ, ਜਵਾਨ ਜੋ ਵੀ ਹੈਗੇ ਨੇ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਬੁਲਾਇਆ ਜਾ ਰਿਹਾ। ਬੁਲਾਉਣ ਤੋਂ ਬਾਅਦ ਸਮਝਾਇਆ ਜਾਣਾ, ਜਿਹੜੇ ਸਮਝ ਜਾਂਦੇ ਨੇ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਜਾ ਰਿਹਾ ਤੇ ਉਹਨਾਂ ਦੀ ਨਿਸ਼ਾਨਦੇਹੀ ਤੇ ਜਿਹੜੇ ਆ ਜਿੱਥੇ ਉਹ ਲੈ ਕੇ ਆਉਂਦੇ ਨੇ ਵੇਚਣ ਵਾਲਿਆਂ ਕੋਲੋਂ, ਤੇ ਉਹਨਾਂ ਨੂੰ ਅਸੀਂ ਅ, ਜਿਹੜੇ ਆ ਰਾਊਂਡ ਅਪ ਕਰਕੇ ਤੇ ਉਹਨਾਂ ਕੋਲ ਰਿਕਵਰੀ ਕਰਕੇ ਪਰਚੇ ਦਰਜ ਕੀਤੇ ਜਾ ਰਹੇ ਆ।
ਸਰ, ਡਰੋਨ ਦੇ ਰਾਹੀਂ ਹਜੇ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ ਤਕਰੀਬਨ?
ਦੇਖੋ, ਡਰੋਨ ਦੇ ਰਾਹੀਂ ਸਾਢੇ ਚਾਰ ਸੌ ਗੱਟੂ ਦੇ ਕਰੀਬ ਅਸੀਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਪੂਰੇ, ਤੇ ਇਸ ਤੋਂ ਇਲਾਵਾ ਅਸੀਂ ਜਿਹੜੀ ਮੇਰੀ ਸਬ ਵਿੱਚ ਇੱਕ ਹਜ਼ਾਰ ਦੇ ਕਰੀਬ ਗੱਟੂ ਜਿਹੜਾ ਦੋਨਾਂ ਤਰੀਕਿਆਂ ਨਾਲ ਬਰਾਮਦ ਹੋ ਚੁੱਕਾ।